ਅ, ਮੇਰਾ ਨਾਮ doctor Monica, principal ਮੈਕਸ ਆਰਥਰ ਮੈਕਾਲੇ ਪਬਲਿਕ ਸਕੂਲ samrala।
Ma'am, ਅੱਜ ਤੁਸੀਂ ਤੀਆਂ ਦਾ ਪ੍ਰੋਗਰਾਮ ਮਨਾ- ਮਨਾਇਆ, ਕੀ ਕਹੋਗੇ ਇਸ ਬਾਰੇ?
ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਸਾਡੇ ਜਿਹੜੇ ਬੱਚੇ ਥਰਡ ਟੂ ਟਵੈਲਥ ਦੇ ਬੱਚੇ ਹੈ, ਉਹਨਾਂ ਲਈ ਅੱਜ ਅਸੀਂ ਇੱਕ ਸਪੈਸ਼ਲ ਅਰੇਂਜਮੈਂਟ ਕੀਤਾ ਸੀ। ਨਰਸਰੀ ਤੋਂ ਸੈਕਿੰਡ ਤੱਕ ਅਸੀਂ ਪਹਿਲਾਂ ਹੀ ਤੀਜ ਸੈਲੀਬ੍ਰੇਟ ਕਰ ਚੁੱਕੇ ਹਾਂ। ਇਹਨਾਂ ਹੀ ਬੱਚਿਆਂ ਦਾ ਅਸੀਂ ਮਹਿੰਦੀ ਮੁਕਾਬਲਾ ਤੇ ਪਰਾਂਦਾ ਬਰੇਡਿੰਗ ਜਿਹੜੀ ਹੈ, ਉਹ ਵੀ ਅਸੀਂ ਪਹਿਲਾਂ ਕਰ ਚੁੱਕੇ ਸੀ। ਅੱਜ ਉਹਨਾਂ ਬੱਚਿਆਂ ਨੂੰ ਜਿਹੜੇ ਆ ਉਹ ਪ੍ਰਾਈਜ਼ਸ ਦਿੱਤੇ ਗਏ ਹੈ ਤੇ ਅੱਜ ਮਿਸ ਤੀਜ ਦਾ ਮੁਕਾਬਲਾ ਵੀ ਅਸੀਂ ਸਟੇਜ ਵਾਈਜ਼ ਹੀ third to fifth, six to eight ਤੇ ਨਾਈਨ ਟੂ ਪਲੱਸ ਟੂ ਦੇ ਵਿੱਚ ਕੀਤਾ ਗਿਆ ਤੇ ਉਹਨਾਂ ਵਿੱਚ ਪਰਫਾਰਮੈਂਸਿਸ ਹਰ ਇੱਕ ਕਲਾਸ ਨੇ ਜਿਨ੍ਹਾਂ ਨੇ ਪਰਫਾਰਮ ਕੀਤਾ, ਇੱਕ ਇੱਕ ਬੈਸਟ ਡਾਂਸ ਪਰਫਾਰਮੈਂਸ ਲਈ ਵੀ ਐਪਰੀਸੀਏਸ਼ਨ ਜਿਹੜੀ ਹੈ ਦਿੱਤੀ ਗਈ ਹੈ। ਬੱਚੇ ਬਹੁਤ ਖੁਸ਼ ਹੈ ਤੇ ਮੈਨੂੰ ਲੱਗਦਾ ਹੈ ਇਸ ਤੀਜ ਦੇ ਤਿਉਹਾਰ ਤੋਂ ਸਾਨੂੰ ਇੱਕ ਇਕੱਠੇ ਰਹਿ ਕੇ ਇੱਕ ਤਿਉਹਾਰ ਨੂੰ ਸੈਲੀਬ੍ਰੇਟ ਕਰਨ ਦੀ ਅਹ, ਜਿਹੜੀ ਫੀਲਿੰਗ ਮਿਲਦੀ ਹੈ ਜਾਂ ਇਨਸਪੀਰੇਸ਼ਨ ਮਿਲਦੀ ਹੈ, ਉਹ ਸਭ ਤੋਂ ਵਧੀਆ ਹੈ। ਅੱਜ ਸਾਰੇ ਹੀ ਬੱਚੇ ਬਹੁਤ ਹੀ ਖੁਸ਼ ਸੀ। ਸਟਾਲਸ ਵੀ ਲਗਾਏ ਗਏ, ਬੱਚਿਆਂ ਨੂੰ ਰਿਫਰੈਸ਼ਮੈਂਟਸ ਦਿੱਤੀਆਂ ਗਈਆਂ। ਬੱਚੇ ਬਹੁਤ ਹੀ ਖੁਸ਼ ਸੀ। ਉਹਨਾਂ ਨੇ ਇਸ ਤੀਜ ਦੇ ਤਿਉਹਾਰ ਨੂੰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਾਇਆ।
ਮੇਰਾ ਨਾਮ ਪ੍ਰੋਫੈਸਰ ਇੰਦਰਜੀਤ ਕੌਰ ਹੈ।
ਮੈਮ, ਅੱਜ ਤੁਸੀਂ ਐਮਐਮ ਪਬਲਿਕ ਸਕੂਲ ਪਹੁੰਚੇ ਤੀਆਂ ਦਾ ਤਿਉਹਾਰ ਤੇ, ਕੀ ਕਹਿਣਾ ਚਾਹੋਗੇ?
ਮੈਂ ਸਕੂਲ 'ਚ ਇੱਕ ਐਜ਼ ਏ ਗੈਸਟ ਮੈਨੂੰ ਬੁਲਾਇਆ ਗਿਆ ਸੀ ਮੈਡਮ ਡਾਕਟਰ ਮੋਨਿਕਾ ਪ੍ਰਿੰਸੀਪਲ ਜੀ ਨੇ। ਤੀਜ ਦਾ ਤਿਉਹਾਰ ਮਨਾਇਆ ਗਿਆ, ਬਹੁਤ ਅੱਛਾ ਲੱਗਿਆ। ਬੱਚਿਆਂ ਦੇ ਵਿੱਚ ਬੱਚੇ ਇੰਨੇ ਸੋਹਣੇ ਤਿਆਰ ਹੋ ਕੇ ਆਏ ਸੀ ਔਰ ਪੰਜਾਬ ਔਰ ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਪੁੱਛੇ ਗਏ, ਮਿਸ ਤੀਜ ਕੱਢਿਆ ਗਿਆ। ਉਹਨਾਂ ਬੱਚਿਆਂ ਨੇ ਬਹੁਤ ਅੱਛੀਆਂ ਗੱਲਾਂ ਕਰੀਆਂ ਵੀ, ਦੱਸੀਆਂ, ਪਰ ਕੁਛ ਅਸੀਂ ਵੀ ਦੱਸੀਆਂ ਉਹਨਾਂ ਨੂੰ। ਸਾਡਾ ਮਕਸਦ ਮੇਨ ਇਹੀ ਹੈ ਕਿ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੋ।
ਤੇ ਪ੍ਰਾਈਜ਼ ਡਿਸਟ੍ਰੀਬਿਊਟ ਵੀ?
ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਇਆ, ਬੱਚਿਆਂ ਨੂੰ ਦਿੱਤੇ ਗਏ, ਮਿਸ ਤੀਜ ਕੱਢੇ ਗਏ ਅੱਡ ਅੱਡ ਕਲਾਸਾਂ ਦੇ ਅਨੁਸਾਰ, middle, primary school, middle school, high school ਦੇ ਵਿੱਚ, ਔਰ ਜਿਨ੍ਹਾਂ ਨੇ ਬਹੁਤ ਅੱਛਾ ਡਾਂਸ ਕਰਿਆ ਪੰਜਾਬੀ ਗਾਣਿਆਂ 'ਤੇ, ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਗਏ। ਸਭ ਦਾ ਸਨਮਾਨ ਕੀਤਾ ਗਿਆ। ਬਹੁਤ ਅੱਛਾ ਲੱਗਿਆ, ਬੜੀ ਖੁਸ਼ੀ ਹੋਈ, ਬੜਾ ਆਨੰਦ ਆਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਕੌਰ ਆ। ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਐਮ ਮੈਂ ਐਮ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ ਤੇ ਅੱਜ ਅਸੀਂ ਇੱਥੇ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ।
ਤੀਜ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ?
ਤੀਜ ਦਾ ਤਿਉਹਾਰ ਪੁਰਾਣੇ ਸਮਿਆਂ ਵਿੱਚ ਜਦੋਂ ਹਨਾ ਕਿਸੇ ਕੋਲ ਸਾਧਨ ਨਹੀਂ ਹੁੰਦੇ ਸੀਗੇ, ਤਾਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਸਾਰੀਆਂ ਇਕੱਠੀਆਂ ਹੋ ਕੇ ਆਪਣੇ ਪੇਕੇ ਆਉਂਦੀਆਂ ਸੀਗੀਆਂ ਤੇ ਉਹ ਤਰਿੰਜਣ ਲਗਾਉਂਦੀਆਂ ਸੀ। ਤਰਿੰਜਣ ਦਾ ਮਤਲਬ ਉਹ ਹੁੰਦਾ ਆ ਜਿੱਥੇ ਕੁੜੀਆਂ ਇਕੱਠੀਆਂ ਹੋ ਕੇ, ਪੇਕਿਆਂ ਦੀਆਂ, ਸਹੁਰਿਆਂ ਦੀਆਂ ਇਕੱਠੀਆਂ ਹੋ ਕੇ ਸਾਰੀਆਂ ਕੰਮਕਾਰ ਕਰਦੀਆਂ ਨੇ, ਚਰਖੇ ਕੱਤਦੀਆਂ ਨੇ, ਮਧਾਣੀਆਂ ਡਾਹੁੰਦੀਆਂ ਨੇ, ਬਾਕੀ ਹੈ ਨਾ ਚੁੰਨੀਆਂ ਤੇ ਕਢਾਈ ਕਰਦੀਆਂ ਨੇ, ਉਹਨੂੰ ਤਰਿੰਜਣ ਕਹਿੰਦੇ ਹਨ।
ਤੁਸੀਂ ਸ਼ਿੰਗਾਰ ਕੀਤਾ ਹੋਇਆ ਪੰਜਾਬੀ ਹਨਾ, ਕਿਹੜਾ ਕਿਹੜਾ ਗਹਿਣਾ ਪਾਇਆ ਹੋਇਆ ਤੁਸੀਂ?
ਹਾਂਜੀ। ਜੀ, ਇਹ ਜਿਹੜਾ ਗਹਿਣਾ ਹੁੰਦਾ ਹੈ, ਇਹਨੂੰ ਸੱਗੀ ਫੁੱਲ ਕਹਿੰਦੇ ਆ ਤੇ ਇਹਨੂੰ ਟਿੱਕਾ ਕਹਿੰਦੇ ਆ, ਇਹਨੂੰ ਪਿੱਪਲ ਪੱਤੀਆਂ ਕਹਿੰਦੇ ਆ, ਇਹਨੂੰ ਚੂੜੀਆਂ ਜਾਂ ਆਪਾਂ ਵੰਗਾਂ ਕਹਿੰਦੇ ਆ, ਇਹਨੂੰ ਜੁਗਨੀ ਕਹਿੰਦੇ ਆ, ਇਹਨੂੰ ਸਿੰਘ ਸਵੱਦੀਆ ਕਹਿੰਦੇ ਆ।
ਕੀ ਕੀ ਇੰਜੋਏ ਕੀਤਾ ਅੱਜ ਤਿਉਹਾਰ?
ਅੱਜ ਅਸੀਂ ਬਹੁਤ ਇੰਜੋਏ ਕੀਤਾ। ਅੱਜ ਅਸੀਂ ਨੱਚੇ, ਬੋਲੀਆਂ ਪਾਈਆਂ, ਬਹੁਤ ਜ਼ਿਆਦਾ ਮਤਲਬ ਕਿ ਇੰਜੋਏ ਕੀਤਾ। ਸਾਨੂੰ ਫੂਡ ਦੀ ਵੀ ਰਿਫਰੈਸ਼ਮੈਂਟ ਦਿੱਤੀ ਗਈ ਸੀਗੀ। ਅਸੀਂ ਫੁੱਲ ਇੰਜੋਏ ਕੀਤਾ ਅੱਜ।
ਪਰਨੀਤ ਕੌਰ।
ਕਿੱਥੇ ਆਏ ਹੋ ਅੱਜ ਤੁਸੀਂ?
ਅੱਜ ਅਸੀਂ ਸਾਡੇ ਸਕੂਲ ਮੈਕਸ ਆਰਥਰ ਮੈਕਾਲੇ ਪਬਲਿਕ ਸਕੂਲ samrala ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਪੂਰੇ ਅਸੀਂ ਇੰਜੋਏ ਕਰਦੇ ਹਾਂ ਸਾਰੇ ਜਾਣੇ। ਹਰੇਕ ਬੱਚੇ ਨੂੰ ਸਟੇਜ ਤੇ ਅੱਗੇ ਆਉਣ ਦਾ ਮੌਕਾ ਮਿਲਿਆ ਤੇ ਬਹੁਤ ਵਧੀਆ ਮੌਸਮ ਵੀ ਹੋਇਆ ਹੋਇਆ ਤੇ ਸਾਡਾ ਪੂਰਾ ਫੁੱਲ ਇੰਜੋਏ ਕਰ ਰਹੇ ਹਾਂ ਅਸੀਂ ਤੇ ਸਾਡਾ ਪੂਰਾ ਦਿਲ ਲੱਗਿਆ ਹੋਇਆ।
ਤੁਸੀਂ ਕੋਈ ਪਾਰਟਿਸਿਪੇਟ ਕੀਤਾ ਅੱਜ?
ਹਾਂਜੀ, ਅਸੀਂ ਮਿਸ ਤੀਜ ਦੇ ਵਿੱਚ ਤੇ ਸਾਡਾ ਟੈਂਥ ਤੋਂ ਲੈ ਕੇ ਪਲੱਸ ਟੂ ਤੱਕ ਦਾ ਗਿੱਧਾ ਹੈ।
ਤੇ ਕੋਈ ਬੋਲੀ ਵਗੈਰਾ ਤੁਸੀਂ?
ਬੋਲੀ। ਸੋਹਣੀ ਯਾਰ ਨੱਚਦੀ, ਸੋਹਣੀ ਪਾਰ ਨੱਚਦੀ, ਸੋਹਣੀ ਯਾਰ ਨੱਚਦੀ, ਸੋਹਣੀ ਪਾਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ।
ਹਾਂਜੀ, ਕੀ ਨਾਮ ਹੈ?
ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਨੀਤਾ ਕੌਰ ਹੈ। ਮੈਂ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂ ਪੰ- ਅੱਜ ਸਾਡੇ ਸਕੂਲ ਵਿੱਚ, ਐਮ ਐਮ ਪਬਲਿਕ ਸਕੂਲ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਹਨ, ਜੋ ਕਿ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ।
ਤੁਸੀਂ ਕੋਈ ਪਾਰਟਿਸਿਪੇਟ ਕੀਤਾ ਤੀਆਂ?
ਹਾਂਜੀ, ਅਸੀਂ ਅ, ਗਿੱਧੇ ਵਿੱਚ ਪਾਰਟੀਸਪੇਟ ਕੀਤਾ ਆ।
ਤੇ ਤੀਆਂ ਕਿਵੇਂ ਮਨਾਉਂਦੇ ਹੋ?
ਤੀਆਂ ਅ, ਕੁੜੀਆਂ ਦਾ ਤਿਉਹਾਰ ਹੁੰਦਾ ਹੈ। ਇਹ ਇਹਨਾਂ ਇਹ ਕੁੜੀਆਂ ਇਕੱਠੀਆਂ ਹੋ ਕੇ ਗਿੱਧਾ ਗਿੱਧਾ ਪਾਉਂਦੀਆਂ ਹਨ, ਅ, ਅ, ਪੀਂਘਾਂ ਝੂਟਦੀਆਂ ਹਨ। ਇਸ ਤਰ੍ਹਾਂ ਇਸ ਤਰੀਕੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਤੀਆਂ ਦੇ ਵਿੱਚ ਪੁਰਾ- ਪੁਰਾਤਨ ਗਹਿਣਿਆਂ ਦਾ ਪਤਾ ਤੁਹਾਨੂੰ ਕਿਹੜੇ ਕਿਹੜੇ ਨੇ?
ਹਾਂਜੀ, ਜਿਵੇਂ ਕਿ ਪਿੱਤਲ ਪੱ ਪਿੱਪਲ ਪੱਤੀਆਂ ਹੋ ਗਈਆਂ, ਕੰਠ ਹੋ ਗਿਆ ਮੁੰਡਿਆਂ ਦਾ ਅਤੇ ਹੋਰ ਵੀ ਜਿਵੇਂ ਸੱਗੀ ਫੁੱਲ ਹੋ ਗਿਆ ਕੁੜੀਆਂ ਦਾ ਅਤੇ ਆਹ ਬਾਲੀਆਂ ਵਗੈਰਾ ਹੋ ਗਈਆਂ।